PB Today channel ਤੇ ਆਪ ਸਭ ਦਾ ਸਵਾਗਤ ਹੈ। ਦੁਆਬੇ ਦਾ ਪ੍ਰਸਿੱਧ ਸੰਗੀਤ ਮੇਲਾ ਸਰਦਾਰ ਮੁਹੰਮਦ ਯਾਦਗਾਰੀ ਟਰਸਟ ਨੂਰਪੁਰ ਵੱਲੋਂ ਸਰਦਾਰ ਮੁਹੰਮਦ ਗੁਰੂ ਗੁਲਜ਼ਾਰ ਮੁਹੰਮਦ ਦੀ ਬਰਸੀ ਮੌਕੇ ਉੱਘੇ ਗਾਇਕ ਅਤੇ ਟਰਸਟ ਦੇ ਪ੍ਰਧਾਨ ਬੂਟਾ ਮੁਹੰਮਦ ਦੀ ਅਗਵਾਈ ਵਿੱਚ ਪਿੰਡ ਨੂਰਪੁਰ ਵਿਖੇ ਕਰਵਾਇਆ ਗਿਆ। ਮੇਲੇ ਦਾ ਉਦਘਾਟਨ ਹਲਕਾ ਬੰਗਾ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਕੁਲਜੀਤ ਸਿੰਘ ਸਰਹਾਲ ਵੱਲੋਂ ਰੀਵਨ ਕੱਟ ਕੇ ਕੀਤਾ ਗਿਆ, ਜਿਨ੍ਹਾਂ ਨੇ ਮੇਲਿਆਂ ਰਾਹੀਂ ਆਪਸੀ ਸਾਂਝਾਂ ਨੂੰ ਬਰਕਰਾਰ ਰੱਖਣ ਦੀ ਅਪੀਲ ਕੀਤੀ। ਮੇਲੇ ਵਿੱਚ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਰਾਜ ਗਾਇਕ ਪਦਮ ਸ਼੍ਰੀ ਹੰਸ ਰਾਜ ਹੰਸ ਅਤੇ ਐਸਡੀਐਮ ਬੰਗਾ ਵਿਪਨ ਭੰਡਾਰੀ ਵੱਲੋਂ ਸ਼ਮਾ ਰੌਸ਼ਨ ਕਰਨ ਦੀ ਰਸਮ ਅਦਾ ਕੀਤੀ ਗਈ। ਸੰਗੀਤਕ ਰੂਹਾਂ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਹੰਸ ਰਾਜ ਹੰਸ ਨੇ ਕਿਹਾ ਕਿ ਕਲਾਕਾਰ ਹਮੇਸ਼ਾ ਮੁਹੱਬਤ ਵੰਡਦੇ ਹਨ, ਕਿਉਂਕਿ ਕਲਾਕਾਰ ਕੋਲ ਲੁਕਾਈ ਨੂੰ ਦੇਣ ਵਾਸਤੇ ਮੁਹੱਬਤ ਹੀ ਹੁੰਦੀ ਹੈ। ਮੇਲੇ ਦੀ ਪ੍ਰਧਾਨਗੀ ਕਰਦਿਆਂ engineer Pawan Bisla, deputy chief engineer Powercom ਨੇ ਕਿਹਾ ਕਿ ਸੰਗੀਤ ਰਾਹੀਂ ਪੂਰੀ ਮਨੁੱਖਤਾ ਨੂੰ ਇੱਕ ਧਾਗੇ ਵਿੱਚ ਪਰੋਇਆ ਜਾ ਸਕਦਾ ਹੈ। ਮੇਲੇ ਵਿੱਚ ਉੱਘੇ ਗਾਇਕ ਫਿਰੋਜ਼ ਖਾਨ, ਜੈਲੀਦੀਪ, ਅਮਨ, ਕੁਲਵਿੰਦਰ ਕੈਲੀ, ਗੁਰਲੇਜ ਅਖਤਰ, ਬਲਵਿੰਦਰ ਬੱਬੀ, ਕੌਰ ਪੂਜਾ, ਦਲਵਿੰਦਰ ਦਿਆਲਪੁਰੀ, ਆਰ ਕੇ ਮਹਿੰਦੀ, ਆਰ ਯੋਗੀ, ਰਮੇਸ਼ ਨੂਸੀਵਾਲ, ਸਾਬੀ ਕੰਦੋਲਾ, ਜਮੀਲ ਅਖਤਰ, ਕਮਲ ਕਟਾਣੀਆ, ਸਾਬਰੀ ਸਾਬ, ਕੌਰ ਸਿਸਟਰ, ਸੁਖਦੇਵ ਸਿੰਘ ਸ਼ੌਂਕੀ, ਬਲਵਿੰਦਰ ਮੇਹਲੀ, ਰਵੀ ਖਾਨ, ਮਨੀ ਮਾਨ ਤੋਂ ਇਲਾਵਾ ਅਨੇਕਾਂ ਹੋਰ ਕਲਾਕਾਰਾਂ ਨੇ ਹਾਜ਼ਰੀ ਲਗਵਾਈ। ਮੇਲੇ ਦਾ ਮੰਚ ਸੰਚਾਲਨ ਉੱਘੇ ਐਂਕਰ ਮੈਡਮ ਆਸ਼ੂ, ਦੇਸਰਾਜ ਬੰਗਾ ਅਤੇ ਰਣਜੀਤ ਮਾਨ ਨੇ ਕੀਤਾ। ਮੇਲੇ ਦੇ ਪ੍ਰਬੰਧਾਂ ਵਿੱਚ ਪ੍ਰਧਾਨ ਬੂਟਾ ਮੁਹੰਮਦ, ਇੰਜੀਨੀਅਰ ਨਰਿੰਦਰ ਬੰਗਾ, ਜਸਵੀਰ ਸਿੰਘ ਨੂਰਪੁਰ, ਦੇਸਰਾਜ ਬੰਗਾ, ਸੋਮਥਿੰਦ, ਜੀਤ ਬਾਬਾ ਬੈਲਜੀਅਮ, ਗੁਰਦਿਆਲ ਬਾਬਾ ਬੈਲਜੀਅਮ, ਡੀਐਸਪੀ ਦਲਜੀਤ ਸਿੰਘ ਖੱਕ, ਐਸਪੀ ਮੁਖਤਿਆਰ ਸਿੰਘ ਰਾਏ, ਕੁਲਵੰਤ ਸਿੰਘ ਅਹੀਰ ਅਤੇ ਹੋਰ ਪਤਵੰਤੇ ਸੱਜਣਾ ਨੇ ਵਿਸ਼ੇਸ਼ ਤੌਰ ਤੇ ਭੂਮਿਕਾ ਨਿਭਾਈ। ਆਓ ਦੇਖਦੇ ਹਾਂ ਇਸ ਚੈਨਲ ਦੇ ਏਐਮਡੀ ਦੇਸਰਾਜ ਬੰਗਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਐਸੀਆਂ ਹਸਤੀਆਂ ਪੈਦਾ ਹੋਈਆਂ। ਸਰਦਾਰ ਮੁਹੰਮਦ ਸਾਹਿਬ ਗੁਲਜ਼ਾਰ ਮੁਹੰਮਦ ਸਾਡੇ ਲਈ ਵਾਲਦੈਨ ਦਾ ਹੀ ਵਾਲਦੈਨ ਦਾ ਹੀ ਉਹ ਰਤਬਾ ਰੱਖਦੇ ਸਨ ਔਰ ਉਹਨਾਂ ਦੇ ਫਰਜ਼ੰਦ ਮੁਹੰਮਦ ਬੂਟਾ ਸਾਹਿਬ ਬੜੇ ਅਰਸੇ ਤੋਂ, ਦੇਖੋ, ਬੱਚਿਆਂ ਦਾ ਫਰਜ਼ ਵੀ ਹੁੰਦਾ, ਸ਼ਾਗਿਰਦਾਂ ਦਾ ਫਰਜ਼ ਹੁੰਦਾ, ਆਪਣੇ ਉਸਤਾਦ ਦਾ ਉਰਸ ਮਨਾਇਆ ਜਾਵੇ, ਉਹਨਾਂ ਨੂੰ ਯਾਦ ਕੀਤਾ ਜਾਵੇ। ਜਿੰਨੀ ਖੂਬਸੂਰਤੀ ਨਾਲ ਇਹਨਾਂ ਨੇ ਬਹੁਤ ਦੇਰ ਤੋਂ ਇਹ ਉਹਨਾਂ ਦੀ ਯਾਦ ਵਿੱਚ ਸੰਗੀਤ ਨਮਾ, ਉਰਸ ਨਮਾ, ਮੇਲਾ ਵੀ ਕਹਿ ਲਓ, ਸ਼ੁਰੂ ਕੀਤਾ ਸੀ, ਉਹ ਡੇ ਬਾਈ ਡੇ ਬੁਲੰਦੀਆਂ ਵੱਲ ਗਿਆ।
ਇਸ ਮੇਲੇ ਵਿੱਚ ਹਰ ਸ਼ੋਬੇ ਨਾਲ ਤਾਲੁਕ ਰੱਖਦੀਆਂ ਮੁਅੱਜ਼ਜ਼ ਹਸਤੀਆਂ ਆਉਂਦੀਆਂ ਨੇ, ਕਿਉਂਕਿ ਆਰਟਿਸਟ ਪਿਆਰ ਵੰਡਦਾ ਹੈ, ਉਹਨਾਂ ਕੋਲ ਮੁਹੱਬਤ ਹੀ ਹੁੰਦੀ ਹੈ ਤੇ ਮੁਹੱਬਤ ਜਿਹੜਾ ਵੰਡਦਾ ਹੈ, ਉਹਨੂੰ ਮੁਹੱਬਤ ਮਿਲਦੀ ਵੀ ਹੈ।
ਚਿੜੀਆਂ ਦੀਆਂ ਚਹਿਕਾਂ ਹੋਵਣ, ਪੌਣਾਂ ਵਿੱਚ ਘੁਲੀਆਂ ਨਾਜ਼ੁਕ ਕਲੀਆਂ ਦੀਆਂ ਮਹਿਕਾਂ ਹੋਵਣ। ਓ ਮੋਰਾਂ ਦੀ ਰੁਣ ਝੁਣ ਹੋਵੇ, ਚਿੜੀਆਂ ਦੀਆਂ ਚਹਿਕਾਂ ਹੋਵਣ, ਪੌਣਾਂ ਵਿੱਚ ਘੁਲੀਆਂ ਨਾਜ਼ੁਕ ਕਲੀਆਂ ਦੀਆਂ ਮਹਿਕਾਂ ਹੋਵਣ। ਰਿਮ ਝਿਮ ਜਿਹੀ ਹੋਈ ਹੋਵੇ, ਤੂੰ ਹੋਵੇਂ ਮੈਂ ਹੋਵਾਂ, ਹੋਰ ਨਾ ਕੋਈ ਹੋਵੇ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ, ਉਮਰੋਂ ਨਾ ਮੇਰੀ ਹੋ ਜਰਾ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋ।
ਅੱਖ ਹੀਰ ਜੱਟੀ ਦੀ, ਮਾੜੇ ਕੰਮ ਕਦੇ ਨਾ ਕੀਤੇ ਨੀ, ਤਾਈਓ ਆ ਗੁੱਡੀਆਂ ਚੜੀਆਂ। ਨਹੀਂ ਤਾਂ ਗੱਭਰੂ ਚੋਟੀ ਦਾ ਬੈਲੀ ਬਣ ਜੂ ਬੰਕੀਏ ਨਾਰੇ। ਆ ਸੂਟ ਪਟਿਆਲਾ ਸ਼ਾਹੀ ਕੱਢਵੀਂ ਜੀ ਜੁੱਤੀ, ਕਦੇ ਟੌਪ ਨਾਲ ਪਾ ਲਵੇਂ ਜੀਨ ਨੀ। ਕਾਲਜ ਚ ਮੁੰਡਿਆਂ ਨਾਲ ਲਾ ਲਈਏ ਸ਼ਰਤ ਬਿੱਲੋ, ਤੇਰੇ ਨਾਲ ਬਹਿ ਕੇ ਕੌਫੀ ਪੀਣ ਦੀ।
ਹੋਲੀਆਂ ਬਾਦੋ ਨਾ ਬਦਲਾਏ ਤੇ ਹਰ ਹਰ ਤੋੜੇ
ਹੱਲਾ ਸ਼ੇਰੀ ਦਿੰਦੇ ਨੇ ਉਹ ਚੱਕ ਦੇ ਕੜੇ ਤੋਂ ਕੌਲਾ, ਫੂਕ ਬਥੇਰੀ ਉਹ ਦਿੰਦੇ ਨੇ। ਜੀ ਬਾਬਾ ਜੀ ਨਾਲ ਖਲੋ ਕੇ, ਮੂਹਰੇ ਹੋ ਕੇ ਐ, ਪਰ ਲੜਦਾ ਇੱਥੇ ਕੋਈ ਕੋਈ। ਆਖਣ ਨੂੰ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ। ਆਖਣ ਨੂੰ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ।
ਮੇਲਾ ਵੇਖਣ ਆਈ ਜਿੰਦੜੀਏ ਮੇਲਾ ਤੂੰ, ਮੇਲਾ ਵੇਖਣ ਆਈ ਜਿੰਦੜੀਏ ਮੇਲਾ ਤੂੰ, ਮੇਲਾ ਵੇਖਣ ਆਈ ਜਿੰਦੜੀਏ ਮੇਲਾ ਤੂੰ।
ਭੁੱਲ ਜਾਣਾ ਤੂੰ ਕਹਿੰਦੀ ਏ ਮੈਨੂੰ ਭੁੱਲ ਜਾਣਾ, ਮੇਰੀ ਯਾਦ ਨਹੀਂ।
ਕੰਮ ਹੋਣ ਨਹੀਂ ਦੇਣਾ,
ਤੇਰੀ ਯਾਦ ਨੇ ਕੰਮ ਹੋਣ ਨਹੀਂ ਦੇਣਾ।
ਵੇਖ ਤਾੜੀ ਮਾਮਾ ਜੀ ਵਾਸਤੇ ਮਾਰਦੇ ਖੁੱਲ ਕੇ ਕਿ ਮੇਲਾ ਕਰਾਉਣਾ ਹੀ ਬਹੁਤ ਔਖਾ ਹੈ ਇੰਨੇ ਸਾਲਾਂ ਦਾ, ਤੇ ਮਾਲਕ ਨੂੰ ਲੰਮੀ ਉਮਰ ਦੇਵੇ, ਤੰਦਰੁਸਤ ਰੱਖੇ। ਤਾੜੀ ਖੁੱਲ ਕੇ। ਉਹ ਬਾਕੀ ਇੱਕ ਇੱਕ।
ਗੰਜ ਸ਼ਕਰ ਨੇ ਕਰਮ ਕਮਾਇਆ, ਜਦ ਵੀ ਦੁੱਖਾਂ ਨੇ ਗੰਜ ਸ਼ਕਰ ਨੇ ਕਰਮ ਕਮਾਇਆ, ਜਦ ਵੀ ਦੁੱਖਾਂ ਨੇ ਘੇਰਾ ਪਾਇਆ, ਸਾਈਂ ਮੇਰੇ ਨੇ ਕਰਮ ਕਮਾਇਆ।
ਬਣ ਕੇ ਬਹਾਰ ਤੂੰ ਸਾਹ ਤੇਰੇ ਨਾਲ ਚੱਲਦੇ ਨਾ, ਛੱਡ ਜਾਵੀਂ ਯਾਰ ਤੂੰ, ਫਿਰ ਤੂੰ ਵੀ ਪਛਤਾਉਣਾ, ਉਹਨੇ ਮੁੜ ਕੇ ਨਹੀਂ ਆਉਣਾ, ਫਿਰ ਤੂੰ ਵੀ ਪਛਤਾਉਣਾ, ਇਕਰਾਰ ਕਰ ਦਿਆਂ।
ਮਜਬੂਰ ਕਰ ਦਿੰਦੇ ਨੇ ਤੇ ਵ੍ਰਿੱਧ ਆਸ਼ਰਮ ਜਿਹੜੇ ਨੇ, ਉਹ ਪਤਾ ਨਹੀਂ ਉਹਨਾਂ ਨੂੰ ਹੀ ਉਡੀਕ ਰਹੇ ਹੁੰਦੇ ਨੇ। ਪਰ ਇਹ ਸੋਚੋ ਕਿ ਕਦੇ ਮਾਂ-ਬਾਪ ਨੂੰ ਜਾ ਕੇ ਉੱਥੇ ਜਦੋਂ ਮਿਲ ਲੈਣ ਤੇ ਉਹ ਹਮੇਸ਼ਾ ਤਾਂ ਵੀ ਅਸੀਸਾਂ ਹੀ ਦਿੰਦੇ ਰਹਿੰਦੇ ਨੇ, ਕਿਉਂਕਿ ਮਾਂ ਵਰਗੀ ਅਸੀਸ ਨਹੀਂ ਤੇ ਮਾਂ ਵਰਗਾ ਮੀਤ ਨਹੀਂ। ਅਗਰ ਮਾਂ ਜੰਨਤ ਦਾ ਦਰਵਾਜ਼ਾ ਹੈ, ਬਾਪ ਜਿਹੜਾ ਜੰਨਤ ਦਾ ਦਰਵਾਜ਼ਾ, ਔਰ ਮਾਂ ਦੇ ਜੇ ਚਰਨਾਂ ਦੇ ਵਿੱਚ, ਕਦਮਾਂ ਦੇ ਵਿੱਚ ਅਸੀਂ ਜੰਨਤ ਦੇਖਦੇ ਹਾਂ। ਇਹ ਆਪਸ 'ਚ ਜਿਹੜਾ ਇੱਕ ਪਵਿੱਤਰ ਰਿਸ਼ਤਾ ਉਸ ਸੋਹਣੇ ਅੱਲਾਹ ਤਾਲਾ ਨੇ ਦਿੱਤਾ ਸਾਨੂੰ ਸਾਰਿਆਂ ਨੂੰ ਕਿ ਜਦੋਂ ਆਉਂਦਾ ਏ ਜੀਵ ਜਹਾਨ ਅੰਦਰ, ਜੀਵ ਰੋਂਵਦਾ ਤੇ ਲੋਕ ਸਾਰੇ ਹੱਸਦੇ ਨੇ। ਜਦੋਂ ਆਉਂਦਾ ਏ ਜੀਵ ਜਹਾਨ ਅੰਦਰ, ਜੀਵ ਰੋਂਵਦਾ ਤੇ ਲੋਕ ਸਾਰੇ ਹੱਸਦੇ ਨੇ। ਜੀਵ ਰੋਂਵਦਾ ਏ ਉਹ ਇਸ ਗੱਲ ਤੋਂ, ਤਾਰ ਪ੍ਰਭੂ ਦੇ ਨਾਲੋਂ ਜਾਂਦੇ ਟੁੱਟਦੇ ਨੇ।
ਹੋਰ ਕਿਹੜਾ ਮਨ ਵਿੱਚ ਰਹਿ ਗਿਆ ਚਾਅ ਦੱਸ ਬੱਲੀਏ, ਹੋਰ ਕਿਹੜਾ ਮਨ ਵਿੱਚ ਰਹਿ ਗਿਆ ਚਾਅ ਦੱਸ ਬੱਲੀਏ।
ਹਾਂਜੀ ਬੱਚਾ ਦੱਸ ਦੇ। ਫੋਨ ਉੱਤੇ ਦਿੰਦਾ ਸੀ ਜੋ ਦੁਨੀਆ ਘੁਮਾ ਦੱਸ ਬੱਲਿਆ, ਫੋਨ ਉੱਤੇ ਦਿੰਦਾ ਸੀ ਜੋ ਦੁਨੀਆ ਘੁਮਾ ਦੱਸ ਬੱਲਿਆ, ਕੋਈ ਹੁਣ
ਜਰਗਾਨੇ ਅਭਿਆ ਇੱਕ ਹੋਰ ਮੰਗਾਨੇ ਹੋ ਖੜੀ ਕੁੜੇ, ਮੌਸਮ ਹੋ ਗਿਆ ਸੁਹਾਨਾ, ਲੱਗੀ ਆ ਝੜੀ ਕੁੜੇ, ਮੌਸਮ ਹੋ ਗਿਆ ਸੁਹਾਨਾ, ਲੱਗੀ ਆ ਝੜੀ ਕੁੜੇ, ਮੌਸਮ ਹੋ ਗਿਆ ਸੁਹਾਨਾ।
ਲੱਕਾਂ ਨਾ ਦੂਰਾ ਕਰਦਾ ਰਹਿਣਾ ਤੂੰ ਹੋ ਕੇ ਕਰਦਾ, ਲੱਕਾਂ ਨਾ ਦੂਰਾ ਕਰਦਾ ਰਹਿਣਾ ਤੂੰ ਹੋ ਕੇ ਕਰਦਾ,
ਜਿੰਨਾ ਚਿਰ ਤੀਵੀਂ ਕੋਲੇ ਓਨਾ ਚਿਰ ਜੱਟਾ ਸਰਦਾ, ਜਿੰਨਾ ਚਿਰ ਤੀਵੀਂ ਕੋਲੇ ਓਨਾ ਚਿਰ ਜੱਟਾ ਸਰਦਾ। ਮਗਰੋਂ ਕੀ ਖਾਵੇਂਗਾ ਸਾਰੀ ਜਦ ਰੱਖਤੀ ਗਹਿਣੇ, ਕਿੱਧਰ ਨੂੰ ਸਾਰੀ ਜਦ ਰੱਖਤੀ ਗਹਿਣੇ, ਕਿੱਧਰ ਨੂੰ ਜਾਵੇਂਗਾ ਸਾਰੀ ਜਦ ਰੱਖਤੀ ਗਹਿਣੇ।
ਉੱਥੇ ਸਾਡਾ ਮਾਣ ਵੀ ਵਧਾਇਆ, ਬਹੁਤ ਮਾਣ ਵੱਡਾ ਕੀਤਾ। ਸੋ ਸਾਰੇ ਮੈਂਬਰਾਂ ਦਾ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ।
ਚਿੜੀਆਂ ਦੀਆਂ ਚਹਿਕਾਂ ਹੋਵਣ।